ਬੰਗਲਾਦੇਸ਼ ਖਿਲਾਫ Test ਸੀਰੀਜ਼ ਦੇ ਪਹਿਲੇ ਮੈਚ ਲਈ ਭਾਰਤੀ ਕ੍ਰਿਕਟ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। BCCI ਨੇ ਐਤਵਾਰ 8 ਸਤੰਬਰ ਨੂੰ 16 ਮੈਂਬਰੀ ਟੀਮ ਦਾ ਐਲਾਨ ਕੀਤਾ ਹੈ, ਜਿਸ ਦੀ ਕਮਾਨ ਰੋਹਿਤ ਸ਼ਰਮਾ ਕਰਨਗੇ। ਸਟਾਰ ਬੱਲੇਬਾਜ਼ ਵਿਰਾਟ ਕੋਹਲੀ, ਵਿਕਟਕੀਪਰ ਰਿਸ਼ਭ ਪੰਤ ਅਤੇ ਤੂਫਾਨੀ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਦੀ ਟੀਮ 'ਚ ਵਾਪਸੀ ਹੋਈ ਹੈ। KL Rahul ਦੀ ਵੀ ਟੀਮ 'ਚ ਵਾਪਸੀ ਹੋਈ ਹੈ, ਜਦਕਿ ਖੱਬੇ ਹੱਥ ਦੇ ਤੇਜ਼ ਗੇਂਦਬਾਜ਼ ਯਸ਼ ਦਿਆਲ ਨੂੰ ਪਹਿਲੀ ਵਾਰ Team India ਤੋਂ ਬੁਲਾਇਆ ਗਿਆ ਹੈ। Test ਸੀਰੀਜ਼ ਦਾ ਪਹਿਲਾ ਮੈਚ 19 ਸਤੰਬਰ ਤੋਂ ਚੇਨਈ ਦੇ MA Chidambaram stadium 'ਚ ਖੇਡਿਆ ਜਾਵੇਗਾ। Team India ਮਾਰਚ 2024 ਤੋਂ ਬਾਅਦ ਪਹਿਲੀ ਵਾਰ Test ਕ੍ਰਿਕਟ 'ਚ ਵਾਪਸੀ ਕਰ ਰਹੀ ਹੈ। ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਇੰਗਲੈਂਡ ਖਿਲਾਫ ਉਸ Test ਸੀਰੀਜ਼ 'ਚ Team India ਦਾ ਹਿੱਸਾ ਨਹੀਂ ਸਨ। ਉਹ ਆਪਣੇ ਦੂਜੇ ਬੱਚੇ ਦੇ ਜਨਮ ਲਈ ਆਪਣੇ ਪਰਿਵਾਰ ਨਾਲ ਸੀ। ਉਦੋਂ ਉਹ ਸਾਰੇ 5 ਟੈਸਟਾਂ ਤੋਂ ਬਾਹਰ ਸੀ, ਪਰ ਹੁਣ ਉਹ ਟੀਮ ਵਿੱਚ ਵਾਪਸੀ ਕਰ ਰਿਹਾ ਹੈ। ਕੋਹਲੀ ਦੇ ਨਾਲ ਨਾਲ ਸਭ ਤੋਂ ਜ਼ਿਆਦਾ ਉਤਸੁਕਤਾ ਰਿਸ਼ਭ ਪੰਤ ਨੂੰ ਲੈ ਕੇ ਸੀ, ਜੋ ਦਸੰਬਰ 2022 ਤੋਂ ਬਾਅਦ ਪਹਿਲੀ ਵਾਰ Test ਕ੍ਰਿਕਟ ਖੇਡਣਗੇ। ਸੜਕ ਹਾਦਸੇ ਤੋਂ ਠੀਕ ਹੋਣ ਤੋਂ ਬਾਅਦ ਪੰਤ ਨੇ ਦਲੀਪ ਟਰਾਫੀ 'ਚ ਸਿਰਫ 3 ਦਿਨ ਪਹਿਲਾਂ ਹੀ ਲਾਲ ਗੇਂਦ ਦੀ ਕ੍ਰਿਕਟ 'ਚ ਵਾਪਸੀ ਕੀਤੀ ਸੀ। ਪੰਤ ਦਾ ਆਖਰੀ Test ਵੀ 21 ਮਹੀਨੇ ਪਹਿਲਾਂ ਬੰਗਲਾਦੇਸ਼ ਖਿਲਾਫ ਸੀ।